ਸਭ ਕੀ ਕਾਰਨ ਹੈ ਕਿ ਜਿਹੜੀ ਬੰਦੀ ਸਿੱਖਾਂ ਨੂੰ ਰਿਹਾ ਨਹੀਂ ਕੀਤਾ, ਤੁਸੀਂ ਵਾਰ-ਵਾਰ ਡਿਮਾਂਡ ਵੀ ਕਰਦੇ ਨੇ?
ਆ ਬੰਦ ਕਰ ਲਓ ਮੈਂ।
ਜਿਹੜਾ ਸਾਡੇ ਨਾਲ ਅੱਜ ਇੱਥੇ ਵਰਤਾਓ ਹੋ ਰਿਹਾ ਹਿੰਦੁਸਤਾਨ ਦੇ ਵਿੱਚ, ਜਿਹੜਾ ਕਿ ਸਿੱਖਾਂ ਨੇ ਬਹੁਤ ਵੱਡਾ ਆਜ਼ਾਦੀ ਵੇਲੇ ਯੋਗਦਾਨ ਪਾਇਆ, ਚਾਹੇ ਉਹ ਕਾਲੇ ਪਾਈਆਂ ਦੀ ਸਜ਼ਾ ਸੀ, ਚਾਹੇ ਇੱਥੇ ਸਜ਼ਾ ਸੀ, ਚਾਹੇ ਉਹਨਾਂ ਨੇ ਫਾਂਸੀ ਦੇ ਫੰਦੇ ਚੁੰਮੇ ਸੀ। ਅੱਜ ਸਾਨੂੰ ਜਿਹੜਾ ਕਿ ਦੋ ਦੋ ਨੰਬਰ ਦੇ ਸ਼ਹਿਰੀ ਵੀ ਨਹੀਂ ਸਮਝਿਆ ਜਾਂਦਾ, ਕਿਉਂਕਿ ਬਹੁਤ ਹੀ ਜ਼ਿਆਦਾ ਅੱਜ ਕਹਿੰਦੇ ਕਿ ਆਜ਼ਾਦੀ ਮਨਾਓ, ਅਸੀਂ ਕਹਿੰਦੇ ਕਿ ਸਾਡੀ ਲਈ ਕੋਈ ਆਜ਼ਾਦ ਨਹੀਂ ਹੋਇਆ ਹਿੰਦੁਸਤਾਨ, ਅਸੀਂ ਗੁਲਾਮ ਦੇ ਗੁਲਾਮ ਹੀ ਰਹਿ ਗਏ। ਕਿਉਂਕਿ ਇਹਨਾਂ ਨੇ ਅੱਜ ਜਿਹੜੇ ਸਾਡੇ ਆ ਸਾਹਮਣੇ ਤੁਹਾਡੇ ਸ਼ੀਸ਼ਾ ਕਿ ਜਿਨ੍ਹਾਂ ਨੂੰ ਤੀਹ ਤੀਹ ਬੱਤੀ ਬੱਤੀ ਸਾਲ ਹੋ ਗਏ ਆ, ਉਹ ਜੇਲ੍ਹਾਂ ਕੱਟ ਚੁੱਕੇ ਆ, ਉਹਨਾਂ ਨੂੰ ਅੱਜ ਤੱਕ ਰਿਹਾ ਨਹੀਂ ਕੀਤਾ ਜਾ ਰਿਹਾ। ਚਾਹੇ ਦਿੱਲੀ ਦੀ ਸਰਕਾਰ ਆ, ਚਾਹੇ ਸੈਂਟਰ ਸਰਕਾਰ ਆ, ਇਹ ਸਾਰੀ ਜਿਹੜੀ ਆ ਅੱਜ ਸਾਡੀ ਕਮਿਊਨਿਟੀ ਦੇ ਸਾਰੀ ਖਿਲਾਫ ਬੈਠੀ ਆ, ਕਿਉਂਕਿ ਇਹਨਾਂ ਦੇ ਕੋਲ ਹੋਰ ਕੁਛ ਨਹੀਂ। ਅੱਜ ਜੇ ਅੱਜ ਵੀ ਕਿਤੇ ਦੇਸ਼ ਦੀ ਲੜਾਈ ਲੱਗ ਜਾਏ ਤੇ ਦੇਸ਼ ਬਾਬਰ ਮੋਹੇ ਹੈ, ਸ਼ੁਭ ਕਰਮ ਤੇ ਕਬੂ ਨਾ ਡਰੂ ਲੱਗੂਗਾ, ਲੇਕਿਨ ਅੱਜ ਕਿਸੇ ਨੂੰ ਚੇਤਾ ਨਹੀਂ ਆ ਰਿਹਾ, ਕਿਉਂਕਿ ਸਾਨੂੰ ਬਹੁਤ ਹੀ ਘਟੀਆ ਪਨ ਨਾਲ ਦੇਖਿਆ ਜਾਂਦਾ ਇਹ ਸਰਕਾਰਾਂ ਦਾ। ਇਹਨਾਂ ਤੋਂ ਕੋਈ ਅਸੀਂ ਆਸ ਨਹੀਂ ਰੱਖਦੇ, ਚਾਹੇ ਮੋਦੀ ਸਰਕਾਰ ਹੋਵੇ, ਚਾਹੇ ਕੇਜਰੀਵਾਲ ਸਰਕਾਰ ਹੋਵੇ। ਅੱਜ ਉਹਨਾਂ ਪਰਿਵਾਰਾਂ ਦਾ, ਉਹਨਾਂ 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 ਦਾ ਕੀ ਕਸੂਰ ਆ ਜਿਹਨਾਂ ਨੂੰ ਤੀਹ ਤੀਹ ਸਾਲ ਅੱਜ ਉਹ ਜਿਹੜਾ ਐਡਾ ਵੱਡਾ ਜਿਹਨੇ ਕ੍ਰਾਈਮ ਕੀਤਾ, ਜਿਹੜਾ ਆਪਣਾ ਰਾਮ ਰਹੀਮ ਸੀਗਾ, ਉਹਨੂੰ ਪਰੋਲ ਦੋ ਵਾਰੀ ਦਿੱਤੀ ਗਈ ਆ, ਸਾਡੇ ਸਿੰਘਾਂ ਨੂੰ ਇੱਕ ਵਾਰੀ ਪਰੋਲ ਨਹੀਂ ਦਿੱਤੀ ਗਈ। ਰਾਜੋਆਣੇ ਦਾ ਪੇ ਬਾਪ ਸ਼ਹੀਦ ਹੋਇਆ, ਲੇਕਿਨ ਉਹਨੂੰ ਇੱਕ ਘੰਟੇ ਦੀ ਪਰੋਲ ਦਿੱਤੀ ਗਈ, ਇੱਕ ਘੰਟੇ ਦੀ। ਤੇ ਕੇਜਰੀਵਾਲ ਜਿਹਨੇ ਬੰਦੇ ਮਾਰੇ, ਪਤਾ ਨਹੀਂ ਬੇਗਿਣਤ ਬੰਦੇ ਮਾਰੇ, ਬਲਾਤਕਾਰੀ, ਜਿਨ੍ਹਾਂ ਨੇ ਅੱਜ ਤੱਕ ਕੋਈ ਚੱਜ ਦਾ ਕੰਮ ਨਹੀਂ ਕੀਤਾ, ਉਹਨਾਂ ਨੂੰ ਦੂਜੀ ਵਾਰੀ ਵੀ ਉਹਨਾਂ ਨੂੰ ਜਿਹੜਾ ਪਰੋਲ ਦਿੱਤੀ ਜਾਂਦੀ ਆ।
ਨਹੀਂ ਕਾਲੂ ਸਾਹਿਬ, ਕਾਰਨ ਕੀ ਹੈ? ਦਮਦਮੀ ਟਕਸਾਲ ਹੋਵੇ, ਸਿੱਖ ਤਾਲਮੇਲ ਕਮੇਟੀ ਹੋਵੇ ਜਾਂ ਐਸਜੀਪੀਸੀ ਹੋਵੇ, ਕਈ ਸੰਸਥਾਵਾਂ ਜਿਹੜੀਆਂ ਮੰਗ ਕਰ ਚੁੱਕੀਆਂ, ਮੰਗ ਕਾਫੀ ਦੇਰ ਤੋਂ ਕਰਦੀਆਂ ਵੀ ਆ ਰਹੀਆਂ ਵਾ, ਫਿਰ ਵੀ ਕੋਈ ਸੁਣਵਾਈ ਕਿਉਂ ਨਹੀਂ ਹੋ ਰਹੀ? ਕੀ ਮੰਨਦੇ ਇਹਦੇ ਪਿੱਛੇ ਕਾਰਨ?
ਇਹ ਅੰਨੀ ਬੋਲੀ ਸਰਕਾਰ ਆ, ਇਹ ਅੰਨੀ ਬੋਲੀ ਸਰਕਾਰ ਆ, ਇਹਨੂੰ ਸੁਣਦਾ ਨਹੀਂ। ਅੱਜ ਜਿਹੜੇ ਅਸੀਂ ਆਏ ਆ, ਬੀਬੀਆਂ ਵੀ ਆਈਆਂ, ਵੀਰ ਵੀ ਆਏ ਆ, ਸਾਰੇ ਆ ਦੇਖੋ ਕਿੰਨੀ ਗਿਣਤੀ ਵਿੱਚ ਆਏ ਨੇ। ਇਹ ਸਿਰਫ ਉਹਨਾਂ ਨੂੰ ਜਗਾਉਣ ਵਾਸਤੇ ਆਏ ਆ ਕਿ ਸਾਡੀ ਆਵਾਜ਼ ਜਿਹੜੀ ਆ ਇੱਕ ਨਹੀਂ ਹਰ ਜ਼ਿਲ੍ਹੇ ਦੇ ਵਿੱਚ ਹੋ ਰਿਹਾ ਅੱਜ। ਇਹ ਇਹਨਾਂ ਨੂੰ ਜਗਾਉਣ ਵਾਸਤੇ ਅਸੀਂ ਅੱਜ ਇਹਨਾਂ ਬਣਾਏ ਆ।
ਜੇ ਵੀ ਤੁਹਾਡੀ ਡਿਮਾਂਡ ਨਹੀਂ ਪੂਰੀ ਹੁੰਦੀ, ਫਿਰ ਅਗਲਾ ਕਦਮ ਕੀ ਹੈ ਆਪਣਾ?
ਅਗਲਾ ਕਦਮ ਸਖਤ ਚੱਕਾਂਗੇ, ਕੋਈ ਸ਼੍ਰੋਮਣੀ ਕਮੇਟੀ ਸਖਤ ਕਦਮ ਚੱਕੂਗੀ, ਵੱਧ ਤੋਂ ਵੱਧ ਸਖਤ ਕਦਮ ਚੁੱਕੂਗੀ, ਜੋ ਵੀ ਸਾਨੂੰ ਕੁਰਬਾਨੀ ਦੇਣੀ ਪਈ ਦੇਵਾਂਗੇ ਉਹਨਾਂ ਵੀਰਾਂ ਲਈ।
ਭਾਈ, ਜਿਹੜਾ ਅੱਜ ਮੰਗ ਪੱਤਰ ਦੇਣ ਜਾ ਰਹੇ ਮੰਨਨ ਸਾਹਿਬ, ਉਹ ਕੀ ਮੁੱਦਾ ਹੈਗਾ ਮੇਨ ਜਿਹੜਾ ਆਪਣਾ ਹੈਗਾ ਵਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਜੀ ਨੇ ਜੋ ਆਦੇਸ਼ ਦਿੱਤੇ ਆ ਕਿ ਬੰਦੀ ਸਿੰਘ ਜਿਹੜੇ ਸਤਾਈ ਸਤਾਈ ਸਾਲ ਜਿਨ੍ਹਾਂ ਨੂੰ ਜੇਲ੍ਹਾਂ 'ਚ ਹੋ ਗਏ, ਜਿਨ੍ਹਾਂ ਨੇ ਦੀਆਂ ਸਜ਼ਾਵਾਂ ਵੀ ਪੂਰੀਆਂ ਹੋ ਚੁੱਕੀਆਂ ਔਰ ਬੱਤੀ ਬੱਤੀ ਸਾਲ ਵਾਲੇ ਸਿੰਘ ਵੀ ਜਿਹੜੇ ਅੰਦਰ ਆ, ਅਸੀਂ ਅੱਜ ਡੀਸੀ ਸਾਹਿਬ ਨੂੰ ਮੈਮੋਰੰਡਮ ਦੇਣ ਜਾ ਰਹੇ ਹਾਂ ਕਿ ਭਾਈ ਉਹਨਾਂ ਨੂੰ ਰਿਹਾ ਕੀਤਾ ਜਾਵੇ, ਕਿਉਂਕਿ ਉਹਨਾਂ ਦੀਆਂ ਸਜ਼ਾਵਾਂ ਜਿਹੜੀਆਂ ਪੂਰੀਆਂ ਹੋ ਚੁੱਕੀਆਂ। ਦੇਸ਼ ਦੇ ਵਿੱਚ ਇੱਕ ਕਨਸਟੀਟਿਊਸ਼ਨ ਦੇ ਤਹਿਤ ਚੱਲਣਾ ਚਾਹੀਦਾ ਔਰ ਜਿਹੜੀਆਂ ਮਿਨੋਰਟੀਆਂ ਹੈਗੀਆਂ, ਸਿੱਖ ਭਾਈਚਾਰਾ ਹੈਗਾ, ਉਹਨੂੰ ਦੂਸਰੇ ਸ਼ਹਿਰੀ ਦਾ ਦਰਜਾ ਮਹਿਸੂਸ ਹੋ ਰਿਹਾ ਵੀ ਸਾਨੂੰ ਦੂਸਰੇ ਸ਼ਹਿਰੀ ਦਾ ਦਰਜਾ ਦਿੱਤਾ ਜਾ ਰਿਹਾ, ਕਿਉਂਕਿ ਜੇ ਰਾਜੀਵ ਗਾਂਧੀ ਦੇ ਕਾਤਲ ਜਿਹੜੇ ਉਹ ਰਿਹਾ ਹੋ ਸਕਦੇ ਆ ਤੇ ਬੰਦੀ ਸਿੰਘ ਤੇ ਜਜ਼ਬਾਤੀ ਦੇ ਵਿੱਚ ਜਿਨ੍ਹਾਂ ਨੇ ਆਪਣੇ ਦੂਜੇ ਜਜ਼ਬਾਤਾਂ ਨਾਲ ਖੇਡਦੇ ਹੋਏ ਜਿਹੜੇ ਅੰਦਰ ਆ ਤੇ ਉਹਨਾਂ ਨੂੰ ਰਿਹਾ ਕੀਤਾ ਜਾਣਾ ਚਾਹੀਦਾ। ਨਾਲੇ ਦੂਜੇ ਜੇ ਕੋਰਟ ਨੇ ਕਹਿ ਦਿੱਤਾ ਵੀ ਰਿਹਾ ਕੀਤਾ ਜਾਵੇ ਤਾਂ ਉਹਨਾਂ ਨੂੰ ਰਿਹਾ ਕੀਤਾ ਜਾਣਾ ਚਾਹੀਦਾ ਸਰਕਾਰਾਂ ਨੂੰ।
ਮੰਦਰ ਸਾਹਿਬ, ਕੀ ਕਾਰਨ ਹੈ ਕਿ ਇਹ ਕਾਫੀ ਦੇਰ ਤੋਂ ਮੰਗ ਕਰ ਰਹੇ ਵੱਖ-ਵੱਖ ਸਿੱਖ ਸੰਸਥਾਵਾਂ, ਫੇਰ ਵੀ ਜਿਹੜੀ ਸਰਕਾਰ ਹੈ ਉਹ ਸੁਣਦੀ ਨਹੀਂ ਪਈ, ਕੇਂਦਰ ਸਰਕਾਰ ਨਹੀਂ ਸੁਣਦੀ ਪਈ, ਕੀ ਕਾਰਨ ਇਹਦੇ ਪਿੱਛੇ ਮੰਨਦੇ ਤੁਸੀਂ?
ਜਿਹੜਾ ਕਾਰਨ ਮੈਂ ਦੱਸਿਆ ਵੀ ਉਹ ਇਹ ਅਹਿਸਾਸ ਕਰਾਉਣਾ ਚਾਹੁੰਦੇ ਆ ਵੀ ਸਿੱਖ ਜਿਹੜੇ ਦੂਜੇ ਦਰਜੇ ਦੇ ਸ਼ਹਿਰੀ ਹੈ, ਪਤਾ ਨਹੀਂ ਕੀ ਇਹ ਸਿਆਸਤਾਂ ਹੈਗੀਆਂ। ਜਿਹੜਾ ਵੀ ਇਸ ਸੰਸਾਰ ਤੇ ਪੈਦਾ ਹੋਇਆ ਜਾਂ ਕੰਟਰੀ ਵਿੱਚ ਪੈਦਾ ਹੋਇਆ, ਉਹਨੂੰ ਬਰਾਬਰ ਦਾ ਅਧਿਕਾਰ, ਬਰਾਬਰ ਦੇ ਮਾਣ, ਬਰਾਬਰ ਦਾ ਸਤਿਕਾਰ ਮਿਲਣਾ ਚਾਹੀਦਾ ਔਰ ਬਰਾਬਰ ਦੀਆਂ ਓਪਰਚੁਨਿਟੀਆਂ ਜਿਹੜੀ ਮਿਲਣੀਆਂ ਚਾਹੀਦੀਆਂ ਤਾਂ ਕਿ ਉਹ ਆਪਣਾ ਜੀਵਨ ਜਿਹੜਾ ਸਰਕਾਰ ਦੇ ਨਾਲ ਜੀ ਸਕੇ। ਪਰ ਸਰਕਾਰਾਂ ਜਿਹੜੀਆਂ Politics ਜਿਹੜੀ ਹੈ ਉਹ ਗੰਦੀ ਹੋ ਚੁੱਕੀ ਹੈ।
ਸਰ, ਤੁਸੀਂ ਮੰਨਦੇ ਹੋ ਰਾਜਨੀਤੀ ਦੇ ਮਾਮਲੇ ਦੇ ਵਿੱਚ ਇੱਕ ਇਹ ਭੇਦਭਾਵ ਕੀਤਾ ਜਾ ਰਿਹਾ ਵਾ, ਹਿੰਦੂ, ਸਿੱਖ, ਮੁਸਲਮਾਨ ਦੇ ਆ ਵਿੱਚ ਫਾੜ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕੁਝ ਲੋਕਾਂ ਵੱਲੋਂ?
ਦੇਖੋ ਕਿ ਹਿੰਦੁਸਤਾਨ ਦੇ ਵਿੱਚ ਹਰ ਭਾਈਚਾਰੇ ਦੇ ਲੋਕ ਰਹਿੰਦੇ ਆ, ਭਾਵੇਂ ਉਹ ਦਲਿਤ ਵੀਰ ਆ, ਭਾਵੇਂ ਕ੍ਰਿਸਚਨ ਆ, ਭਾਵੇਂ ਮੁਸਲਮਾਨ ਆ, ਭਾਵੇਂ ਸਿੱਖ ਆ, ਈਸਾਈ ਆ, ਬਹੁਤ ਸਾਰੀਆਂ ਕਮਿਊਨਿਟੀਆਂ ਰਹਿੰਦੀਆਂ ਤੇ ਉਹਨਾਂ ਨੂੰ ਬਰਾਬਰ ਦਾ ਅਧਿਕਾਰ ਮਿਲਣਾ ਚਾਹੀਦਾ। ਤੇ ਇਹ ਅਧਿਕਾਰ ਨਹੀਂ ਮਿਨੋਰਟੀ ਦੀ ਦੇ ਲਈ ਕਨਸਟੀਟਿਊਸ਼ਨ ਸੰਵਿਧਾਨ ਹੋ ਰਿਹਾ ਤੇ ਜਿਹੜੀ ਬਹੁ ਗਿਣਤੀ ਆ ਉਹਦੇ ਲਈ ਸੰਵਿਧਾਨ ਹੋ ਰਿਹਾ, ਇਦਾਂ ਦਾ ਨਹੀਂ ਹੋਣਾ ਚਾਹੀਦਾ, ਕਿਉਂਕਿ ਇਹ Punjab ਤਾਂ ਗੁਰੂਆਂ ਪੀਰਾਂ ਦੀ ਧਰਤੀ ਆ ਔਰ ਸਿੱਖਾਂ ਨੇ ਅਠਾਨਵੇਂ ਪਰਸੈਂਟ ਜਿਹੜੀਆਂ ਕੁਰਬਾਨੀਆਂ ਜਿਹੜੀਆਂ ਉਹ ਦੇਸ਼ ਨੂੰ ਆਜ਼ਾਦ ਕਰਾਉਣ ਲਈ ਦਿੱਤੀਆਂ ਤੇ ਮੈਂ ਕਹਾਂਗਾ ਕਿ ਇਨਸਾਫ ਮਿਲਣਾ ਚਾਹੀਦਾ। ਫਿਰ ਤੀਹ ਤੀਹ ਸਾਲ ਦੇ ਉਹ ਆਪਣੇ ਪਰਿਵਾਰਾਂ ਤੋਂ ਜੁੜੇ ਬੈਠੇ ਆ ਔਰ ਇਹ ਹੀ ਪਤਾ ਹੁੰਦਾ ਜਿਹਦੇ ਤੋਂ ਜੇ ਛੇ ਮਹੀਨੇ ਕੋਈ ਆਪਣੇ ਪਰਿਵਾਰ ਤੋਂ ਜੁਦਾ ਹੁੰਦਾ ਤਾਂ ਉਹ ਪਰਿਵਾਰ ਨੂੰ ਪਤਾ ਹੁੰਦਾ।
ਜਿਹੜਾ ਅੱਜ ਮੰਗ ਪੱਤਰ ਦਿੱਤਾ ਉਹਦੇ ਬਾਰੇ।